ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ ਸੇਵਾ ਮੰਗੇ ਸੇਵ ਕੋ ਲਾਇਆ ਆਪਣੀ ਸੇਵ ਸਾਧੂ ਸੰਗਮ ਸਖਤੇ ਟੁੱਠੇ ਪਾਵਾ ਦੇਵ ਭਾਨ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਗੁਰੂ ਹਰਕਿੰਦਰ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਮਿਹਰਮਤ ਕਰਕੇ ਦੋ ਗੁਰਮੁਖ ਪਿਆਰੇ ਗਿਆਨੀ ਕੇਵਲ ਸਿੰਘ ਜੀ ਔਰ ਗਿਆਨੀ ਪਰਵਿੰਦਰ ਫਾਰਸ ਸਿੰਘ ਜੀ ਹੋਰਾਂ ਤੇ ਰਹਿਮਤ ਕੀਤੀ ਹੈ ਕਿ ਉਹਨਾਂ ਨੂੰ ਅੱਜ ਸਤਖੰਡ ਸ਼੍ਰੀ ਹਰਮਨ ਸਾਹਿਬ ਜੀ ਦੇ ਗ੍ਰੰਥ ਦੀ ਸਿੰਘ ਸਾਹਿਬ ਜੀ ਦੀ ਸੇਵਾ ਸੰਭਾਲਣ ਦਾ ਜੋ ਸੁਭਾਗਾ ਸਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਔਰ ਇੱਕ ਮਰਿਆਦਾ ਬਣਾਈ ਹੋਈ ਹੈ ਮਰਿਆਦਾ ਚੱਲੀ ਆਉਂਦੀ ਹੈ ਕਿ ਸੱਚਖੰਡ ਸ਼੍ਰੀ ਗੁਰਮੁਖਤਾਰ ਸਾਹਿਬ ਜੀ ਨੂੰ ਕਿਸੀ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਆ ਕੇ ਅਰਦਾਸ ਕਰਕੇ ਮੁਖਵਾਕ ਲੈ ਕੇ ਜੋ ਸਨਮਾਨ ਦੀ ਬਖਸ਼ਿਸ਼ ਹੁੰਦੀ ਹੈ ਉਸ ਤੋਂ ਬਾਅਦ ਜਿਹਦੀ ਮਰਿਆਦਾ ਇਹ ਸੰਪੰਨ ਹੋ ਜਾਂਦੀ ਹੈ ਔਰ ਅੱਜ ਗੁਰਦੁਆਰਾ ਬਾਬਾ ਟਾਲਰਾ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੀ ਸੇਵਾ ਸੰਭਾਲ ਉਸ ਭਾਗੰਦ ਦੇ ਜਿਹੜੀ ਮਰਿਆਦਾ ਸੀ ਉਹ ਸੰਪੰਨ ਹੋਈ ਹੈ ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖ ਅਸੀਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰਯਾਦਾ ਜਿਹੜੀ ਹੈ ਉਹ ਬੜੇ ਹੀ ਚੜ੍ਹਦੀ ਕਲਾ ਇਕਾਗਰਤਾ ਦੇ ਨਾਲ ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰੇ। ਸਿੰਘ ਸਾਹਿਬ ਚੋਣ ਕਿਵੇਂ ਹੁੰਦੀ ਹੈ ਕਿੰਨੇ ਸਿੰਘ ਸਾਹਿਬ ਹਿੱਸਾ ਲੈਂਦੇ ਨੇ ਕਿਸ ਤਰੀਕੇ ਨਾਲ ਚੋਣ ਕੀਤੀ ਜਾਂਦੀ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਸਾਕ ਕਮੇਟੀ ਬਣਦੀ ਹੈ ਜਿਵੇਂ ਜਿਵੇਂ ਹਰਮੰਦਰ ਸਾਹਿਬ ਜੀ ਦੇਖੇ ਕੋਈ ਸਿੰਘ ਸਾਹਿਬ ਜੀ ਸੇਵਾ ਮੁਕਤ ਹੋ ਜਾਂਦੇ ਆ ਤੇ ਲੋੜ ਅਨੁਸਾਰ ਖਟ ਗ੍ਰੰਥੀ ਸੱਚਖੰਡੀ ਰਹਿਮੰਦਰ ਸਾਹਿਬ ਉਹ ਇੱਕ ਪੱਤਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਹਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਕਮੇਟੀ ਵਿੱਚ ਵਿਚਾਰ ਕੇ ਤੇ ਸਿੰਘ ਸਹਿਬਾਨ ਰੱਖਣ ਦੀ ਪ੍ਰਤੀ ਕਰਨ ਦੀ ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਂਦੀ ਹੈ ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਉਹ ਇੰਟਰਵਿਊ ਸਫਲ ਹੁੰਦੇ ਹਨ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਬ ਕਮੇਟੀ ਵੱਲੋਂ ਲੱਗਦੀ ਹੈ ਉਪਰੰਤ ਫੇਰ ਜੋ ਜਿਹੜੀ ਉਹ ਸਬ ਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜੀ ਹੈ ਉਹ ਗ੍ਰੰਥੀ ਸਿੰਘ ਸਾਹਿਬ ਨੂੰ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ ਉਪਰੰਤ ਸਮਾ ਨਿਯਤ ਕਰਕੇ ਤੇ ਜਿਹਨੇ ਅੱਜ ਸੇਵਾ ਸੰਭਾਲ ਸਮਾਰਕ ਹੋਇਆ ਹੈ ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰੀਅਦਾ ਜਵਾਬਤਿਨੇ ਦੇਖੀਏ ਇਹ ਸਾਰੇ ਜਿਹੜੀ ਮਰੀਅਦਾ ਹੈ ਇਹ ਇਨਵਾਈਟ ਸਿੰਘ ਸਾਹਿਬ ਜੀ ਹੁਣ ਸੇਵਾ ਰਸਤੇ ਸੰਖਿਆ ਦੀ ਗਿਣਤੀ ਸੰਪੂਰਨ ਹੋ ਗਈ ਹੈ ਅੱਜ ਇਹ ਸਿੰਘ ਸਾਹਿਬ ਜੀ ਵੀ ਜਰੂਰ ਹੋਏ ਆ ਠੀਕ ਹੈ ਸਮੇਂ ਸਮੇਂ ਜੋ ਕਿ ਲੋੜ ਅਨੁਸਾਰ ਜਿਹੜੀ ਭਰਤੀ ਹੈ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਸੰਗਤ ਦੇ ਬਰਾਵੇ ਤੇ ਵਿਮਨ ਜੋਗ ਸਿੰਘ ਸਾਹਿਬ ਜੀ ਨੇ ਸੰਗਤ ਚ ਜਾਣਾ ਹੁੰਦਾ ਪ੍ਰਚਾਰ ਵਾਸਤੇ ਜਾਣਾ ਹੁੰਦਾ ਤੇ ਬਾਕੀ ਰੋਡ ਸਾਰ ਫਿਲਹਾਲ ਜਿਹੜੀ ਅੱਜ ਜੁਕਤਿਆ ਹੋਣ ਵਾਲੀ ਜਿਹੜੀ ਲੋੜ ਹੈ ਉਹ ਸੰਪੂਰਨ ਹੋਈ ਹੈ ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤੇ ਜਿਵੇਂ ਕਾਰ ਚੱਲਦੀ ਰਹੇਗੀ